ਵਾਜ਼ਲ ਕਾ ਹਲਕੇ ਦੇ ਕੋਨੇ ਕੋਨੇ ਤੋਂ ਆਏ ਪਤਵੰਤੇ ਸੱਜਣੋਂ ਗੱਜ ਕੇ ਫਤਿਹ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਾਂ ਵੋਟਾਂ ਪਾਉਣੇ ਆ ਇੱਕ ਉਮੀਦ ਨਾਲ ਪਾਉਨੇ ਆ ਕਿ ਜਿਹੜੀ ਸਰਕਾਰ ਬਣੂਗੀ ਉਹ ਆਪਣੀਆਂ ਦੁੱਖ ਤਕਲੀਫਾਂ ਦੂਰ ਕਰੂਗੀ ਪਰ ਮੈਂ ਦੇਖਿਆ ਕਿ ਆਪਾਂ ਕੰਮ ਦੇਖ ਕੇ ਵੋਟਾਂ ਕਿਤੇ ਨਹੀਂ ਪਾਈਆਂ ਇਤਿਹਾਸ ਗਵਾਹ ਹੈ ਉਸੀਂ ਸਾਰੀਆਂ ਸਰਕਾਰਾਂ ਦੇਖ ਲੀਆਂ ਲਗ ਲਗ ਪਾਰਟੀ ਇਹ ਸਰਕਾਰਾਂ ਦੇਖ ਲੀਆਂ ਇੱਕ ਪਾਸੇ ਥੋਡੀ ਖੇਤਰੀ ਪਾਰਟੀ ਅਕਾਲੀ ਦਲ ਹੈ ਦੂਜੇ ਪਾਸੇ ਆ ਦਿੱਲੀ ਵਾਲੀਆਂ ਪਾਰਟੀਆਂ ਦਿੱਲੀ ਵਾਲੀਆਂ ਪਾਰਟੀਆਂ ਦੀ ਜਦੋਂ ਸਰਕਾਰ ਆਉਂਦੀ ਹੈ ਉਦੋਂ ਪੰਜਾਬ ਰੁਕ ਜਾਂਦਾ ਹੈ ਤਰੱਕੀ ਰੁਕ ਜਾਂਦੀ ਹੈ ਅੱਜ ਤਾਂ ਨਹੀਂ ਕਹਿ ਰਿਹਾ ਮੈਂ ਤੁਸੀਂ ਪਿਛਲੇ 50 ਸਾਲ ਦਾ ਇਤਿਹਾਸ ਦੇਖ ਲਓ ਪਿਛਲੇ 50 ਸਾਲਾਂ ਵਿੱਚ 22-23 ਸਾਲ ਤੁਸੀਂ ਕਾਲੀ ਦਲ ਦੀ ਸਰਕਾਰ ਰੱਖੀ 10-12 ਸਾਲ ਰਾਸ਼ਟਰਪਤੀ ਰਾਜ ਰਿਹਾ ਤਵਾਦ ਦਾ ਵੇਲਾ ਸੀ ਤੇ ਬਾਕੀ ਸਮਾਂ ਕਾਂਗਰਸ ਦਾ ਆ ਤਿੰਨ ਸਾਲ ਝਾੜੂ ਵਾਲੇ ਆ ਗਏ ਕਿਤੇ ਬਹਿ ਕੇ ਸਵਾਲ ਕੀਤਾ ਆਪਣੇ ਆਪ ਨੂੰ ਕੀ ਆਪਣਾ ਇਥੇ ਕੀਤਾ ਕਿਨੇ ਸੇਵਾ ਕਿਨੇ ਕੀਤੀ ਫਾਜ਼ਲਕਲ ਵਾਲਿਓ ਤੁਸੀਂ ਜਾਣਦੇ ਹੋ ਇਥੇ ਜੋ ਕੁਝ ਵੀ ਬਣਿਆ ਉਦੋਂ ਹੀ ਬਣਿਆ ਕਾਲੀ ਦਲ ਦੀ ਸਰਕਾਰ ਦੌਰਾਨ ਬਣਿਆ ਭਾਵੇਂ ਫਾਜ਼ਲਕਾ ਸ਼ਹਿਰਦਰ ਜਿਲ੍ਹਾ ਬਣਾਉਣਾ ਹੈ ਸਟੇਡੀਅਮ ਬਣਾਉਣਾ ਹੈ ਇਥੇ ਲਗ ਲਗ ਚੀਜ਼ਾਂ ਬਣਾਉਣੀਆਂ ਸੀਵਰੇਜ ਪਾਉਣਾ ਹੈ ਸਰਕਾ ਬਣਾਉਣੀ ਹੈ ਸ਼ਹਿਰ ਫਾਜ਼ਿਲਕਾ ਵਿੱਚ ਹੋਰ ਕਿਸੇ ਨੇ ਇਟ ਨਹੀਂ ਲਾਈ ਅਕਾਲੀ ਦਲ ਤੋਂ ਬਗੈਰ ਜਦੋਂ ਸਰਕਾਰ ਸੀ ਮੈਂ ਆਉਂਦਾ ਸੀ ਤੁਹਾਨੂੰ ਮਿਲਦਾ ਸੀ ਥੋੜੀਆਂ ਤਕਲੀਫਾਂ ਸੁਣਦਾ ਸੀ ਨਾਲ ਦੇ ਨਾਲ ਹੱਲ ਕਰਦਾ ਸੀ ਆ ਪਿੰਡਾਂ ਚਲੇ ਜਾਓ ਇੱਥੇ ਜ਼ਿਮੀਦਾਰ ਬੈਠੇ ਆ ਗਰੀਬ ਬੈਠੇ ਆ ਥੋੜੇ ਕਿੰਨਿਆਂ ਕੋਲੇ ਟਿਊਬਲ ਕਨੈਕਸ਼ਨ ਆ ਹੱਥ ਖੜੇ ਕਰਿਓ ਸਾਰੇ ਟਿਊਬਲ ਕਨੈਕਸ਼ਨ ਦੇਣ ਵਾਲੀ ਪਾਰਟੀ ਅਕਾਲੀ ਦਲ ਹੈ ਸਾਰੇ ਦੋਨ ਹੈ ਸਾਰੇ ਅਕਾਲੀ ਦਲ ਉਹਨਾਂ ਟਿਊਬਲ ਕਨੈਕਸ਼ਨ ਵਿੱਚ ਮੁਫਤ ਬਿਜਲੀ ਦੇਣ ਵਾਲੀ ਅਕਾਲੀ ਦਲ ਹੈ ਤੁਹਾਡੇ ਖਾਲ ਬਣਾਉਣ ਵਾਲੀ ਪਾਰਟੀ ਅਕਾਲੀ ਦਲ ਹੈ ਅੰਡਰਗਰਾਊਂਡ ਪਾਈਪ ਸਿਸਟਮ ਰਹਿਣ ਪਾਣੀ ਭੇਜਣ ਵਾਲੀ ਅਕਾਲੀ ਦਲ ਹੈ ਨਰਾ ਕੱਢਣ ਵਾਲੀ ਪੰਜਾਬ ਚ ਅਕਾਲੀ ਦਲ ਹੈ ਕੱਸੀਆ ਬਣਾਉਣ ਵਾਲੀ ਅਕਾਲੀ ਦਲ ਹੈ ਪਿੰਡਾਂ ਚ ਮੰਡੀਆਂ ਬਣਾਉਣ ਵਾਲੀ ਅਕਾਲੀ ਦਲ ਹੈ ਇੱਕ ਨਿਸ਼ਾਨੀ ਦੱਸ ਦਿਓ ਕਿਸਾਨਾਂ ਵਾਸਤੇ ਤੁਸੀਂ ਬਾਰਡਰ ਤੇ ਦੇਖ ਦਿਓ ਹੜ ਆ ਜਾਂਦੇ ਆ ਆ ਝਾੜੂ ਵਾਲੀ ਸਰਕਾਰ ਆਈ ਸੀ ਕੋਈ ਪੁੱਛਣ ਨਹੀਂ ਆਇਆ ਕਾਂਗਰਸ ਸਰਕਾਰ ਚ ਕੋਈ ਪੁੱਛਣ ਨਹੀਂ ਆਉਂਦਾ ਸੀ ਅਕਾਲੀ ਸਰਕਾਰ ਚਾਹੁੰਦਾ ਤੇ ਨਾ ਬਾਦਲ ਸਾਹਿਬ ਆਪ ਬੈਠੇ ਹੁੰਦੇ ਸੀ ਅਸੀਂ ਹਾਂ ਤੁਸੀਂ ਬਾਰਡਰ ਵਾਲੇ ਹੋ ਤੁਹਾਡੀਆਂ ਜ਼ਮੀਨਾਂ ਅਸੀਂ ਬਾਦਲ ਸਾਹਿਬ ਨੇ ਪੱਕੀਆਂ ਕੀਤੀਆਂ ਚਲੋ ਬਾਅਦ ਚ ਟੁੱਟ ਗਈਆਂ ਮੈਂ ਤੁਹਾਨੂੰ ਕਹਿਣਾ ਮੈਂ ਤਾਂ ਪਿਛਲੀ ਵਾਰ ਵੀ ਕਿਹਾ ਸੀ ਕਿ ਸਾਡੀ ਸਰਕਾਰ ਲਿਆਓ ਨਾਲ ਨਾਲ ਤੁਹਾਨੂੰ ਪੱਕੀਆਂ ਕਰਕੇ ਦਊਗਾ ਕੋਈ ਕਾਨੂੰਨ ਪੂਰਾ ਵਧੀਆ ਬਣਾ ਕੇ ਭਰਾਪਾ ਝਾੜੂ ਦੇ ਗੱਲ ਚ ਆ ਗਏ ਝਾੜੂ ਵਾਲੀ ਸਰਕਾਰ ਲਿਆਂਦੀ ਆ ਤੁਸੀਂ ਬਾਰਡਰ ਚ ਭਾਵੇਂ ਜਿਹੜੇ ਸਕੂਲ ਬਣੇ ਆ बने हैं। सारे बापू बादल ने बनाया दसो बनाया कि नहीं बनाए बापू बादल ने आप मेरे बैठिया टाइम हर महीने आ नहीं बादल साहब ने आटा दल नीले कार्ड बना के आटा दल स्कीम चालू की जेडी बंद कर दिखती है शगन स्कीम बादल साहब ने शुरू की जिड़ी अजकल नहीं आती ਪੈਨਸ਼ਨਾਂ ਵੀ ਬਾਦਲ ਸਾਹਿਬ ਨੇ ਸ਼ੁਰੂ ਕੀਤੀਆਂ ਜਿਹੜੀਆਂ ਅੱਧੀਆਂ ਕੱਟੀਆਂ ਗਈਆਂ ਇਹਨਾਂ ਦੀਆਂ ਐਸੀ ਬੱਚਿਆਂ ਨੂੰ ਅਸੀਂ ਮੁਫਤ ਪੜਾਉਂਦੇ ਸੀ ਜਿਹੜੀ ਅੱਜ ਬੰਦ ਹੋਈ ਪਏ ਐ 200 ਯੂਨਿਟ ਬਿਜਲੀ ਦੇ ਥੋੜੇ ਮਾਫੀ ਲੈ ਫਾਟਕਾ ਲਿਆ ਤੁਸੀਂ ਦਾ ਕਿਤੇ ਬਿੱਲ ਭਰੇ ਹੀ ਨਹੀਂ ਸੀ ਤੁਹਾਨੂੰ ਪਤਾ ਆਪਣੇ ਰਾਜ ਵਿੱਚ ਕੋਈ ਚਿੰਤਾ ਸੀ ਕੋਈ ਬਿਜਲੀ ਵਾਲਾ ਤੁਹਾਨੂੰ ਤੰਗ ਕਰਨ ਆਉਂਦਾ ਸੀ ਮੈਂ ਤਾਂ ਦੇਖਿਆ ਤੁਸੀਂ ਬਾਰਡਰ ਵਾਲੇ ਆਪਣੇ ਮੋਟਰਸਾਈਕਲਾਂ ਦੇ ਨੰਬਰ ਵੀ ਨਹੀਂ ਲਿਆਉਂਦੇ ਸੀ ਪੰਜ-ਪੰਜ ਸਾਲ ਤੱਕ ਬਗੈਰ ਨੰਬਰ ਤੇ ਦੱਬੀ ਆਉਂਦੇ ਹੁੰਦੇ ਸੀ ਠੀਕ ਹੈ ਕਿ ਨਹੀਂ ਤੁਹਾਨੂੰ ਪਤਾ ਸੀ ਕਾਲੀ ਸਰਕਾਰ ਹੈ ਥੋਡੀ ਸਰਕਾਰ ਹੈ ਕੋਈ ਚਿੰਤਾ ਨਹੀਂ ਅਕਾਲੀ ਦਲ ਦਾ ਮਤਲਬ ਥੋਡੀ ਥੁਪਿੰਡਾਂ ਦੀ ਗਰੀਬ ਦੀ ਕਿਸਾਨ ਦੀ ਮਜ਼ਦੂਰ ਦੀ ਵਪਾਰੀ ਦੀ ਪੰਜਾਬ ਦੀ ਜੋ ਕਾਲੀ ਦਲ ਪੰਜਾਬ ਨੂੰ ਸਮਝ ਸਕਦਾ ਹੈ ਪੰਜਾਬ ਦੀਆਂ ਵਪਾਰੀਆਂ ਦੀ ਮੁਸ਼ਕਲ ਸਮਝ ਸਮਝਦਾ ਜੋ ਗਰੀਬ ਦੀ ਮੁਸ਼ਕਲ ਸਮਝਦਾ ਕਾਂਗਰਸ ਤੇ ਝਾੜੂ ਵਾਲੇ ਸਮਝ ਸਕਦੇ ਆ ਆ ਤੇ ਝਾੜੂ ਸਾਰੇ ਬਗੈਰ ਤੁਸੀਂ ਇੱਕ ਉਮੀਦਵਾਰ ਹੀ ਨਹੀਂ ਦੇਖਿਆ ਕੱਲਾ ਝਾੜੂ ਦੇਖਿਆ ਹੈ ਕਈ ਲੋਕਾਂ ਨੂੰ ਹਲੇ ਤੱਕ ਨਹੀਂ ਪਤਾ ਕਿ ਐਮਐਲਏ ਕੜਾ ਹੈ ਉਹਨੂੰ ਪੁੱਛਿਆ ਤੁਹਾਡਾ ਐਮਐਲਏ ਕੜਾ ਕਿਹੜਾ ਝਾੜੂ ਹੈ ਤਾਂ ਕਿਧਰ ਗਿਆ ਹੈ ਕਿੱਧਰ ਕੇ ਬੀਬੀ ਜੀ 1000 ਰੁਪਏ ਆ ਗਿਆ ਤੁਹਾਡੇ ਕੋਲੇ ਕਿ ਨਹੀਂ ਉਹ ਸਬਣੇ ਕੋਲੇ ਪਿਆ ਘਰੇ ਉਹਦੇ ਉਹ ਲਈ ਬਟਾ ਸਚੀ ਮਿਨਿਸਟਰ ਨੇ ਭੇਜਿਆ ਉੱਥੇ ਜਾ ਕੇ ਜਾ ਕੇ ਲਿਆਓ ਰੱਖੀ ਬੈਠੇ ਐ ਅੱਜ ਨਸ਼ਾ ਘਰ ਘਰ ਪਹੁੰਚਣ ਲੱਗ ਗਿਆ ਕਿਉਂ ਪਹੁੰਚ ਰਿਹਾ ਕਿਉਂਕਿ ਇਹਨਾਂ ਦੇ ਐਮਐਲਏ ਬਕੌਣ ਲੱਗੇ 15-15 ਲੱਖ ਰੁਪਏ ਮਹੀਨੇ ਦੀ ਬੰਲੇ ਉਹਨਣਾ ਨੇ ਵੇਚਣਾ ਨੇ ਤਾਂ ਅਫਸਰਾਂ ਨੂੰ ਕਿਹਾ ਇਹ ਬੰਦੇ ਨੂੰ ਹੱਥ ਨਹੀਂ ਲਾਉਣਾ ਗੁੰਡਾ ਕਰਦੀ ਦਾ ਰਾਜ ਹੈ ਜਿਵੇਂ ਬੋਬੀ ਜੀ ਦੱਸ ਰਹੇ ਸੀ ਮੈਂ ਅਬੋਰ ਗਿਆ ਪਟੰਡੇ ਗਿਆ ਬਾਗਾ ਪ੍ਰਾਣਾ ਗਿਆ ਬਰਨਾਲੇ ਗਿਆ ਵਪਾਰੀ ਮਿਲੇ ਕਿ ਸਾਨੂੰ ਰੋਜ਼ ਆਉਂਦੇ ਆ ਗੈਂਗਸਟਰਾਂ ਦੇ ਫੋਨ ਫਰੋਤੀਆਂ ਮੰਗੀ ਜਾਂਦੇ ਕੋਈ 10 ਲੱਖ ਲੈ ਗਿਆ ਕੋਈ 15 ਲੱਖ ਲੈ ਗਿਆ ਕੋਈ 20 ਲੱਖ ਲੈ ਗਿਆ ਕੋਈ ਪੁੱਛਣਾ ਲੈਣੀ ਪੁਲਿਸ ਵਾਲਾ ਕੋਈ ਸੁਣਣਾ ਲੈਣੀ ਇੱਕ ਬੰਦਾ ਇੱਕ ਵਪਾਰੀ ਗਿਆ ਐਸਐਸਪੀ ਕੋਲੇ ਤੇ ਐਸਐਸਪੀ ਫਰੀਦਕੋਟ ਨੇ ਉਹਨੂੰ ਸਲਾਹ ਦੱਸ ਕੇ ਦਿੱਤੀ ਜਾਂ ਲੈ ਦੇ ਕੇ ਮਕਾ ਦੇ ਆ ਪੁਲਿਸ ਵਾਲੇ ਕਹਿੰਦੇ ਆ ਕਿਉਂਕਿ ਮੁੱਖ ਮੰਤਰੀ ਦਾ ਹੈ ਹੀ ਨਹੀਂ ਪੰਜਾਬ ਦੀ ਗੱਡੀ ਬਿਗੈਰ ਡਰਾਈਵਰ ਤੋਂ ਚੱਲੀ ਜਾਂਦੀ ਹੈ ਜਿਹੜਾ ਮੁੱਖ ਮੰਤਰੀ ਉਹ ਸ਼ਰਾਬੀ ਹੈ ਕਿਤੇ ਕਿੱਧਰ ਗਿਆ ਹਲਾ ਪੈਨ ਹਾ ਹਰਾ ਪੈਨ ਮੈਂ ਆ ਕਰੂੰਗਾ ਮੈਂ ਉਹ ਕਰੂੰਗਾ ਕਿਧਰ ਗਿਆ 24 ਘੰਟੇ ਸ਼ਰਾਬ ਦਾ ਡੱਕਿਆ ਰੰਦਾ ਆ ਕੋਈ ਮੁੱਖ ਮੰਤਰੀ ਝੂਠ ਜਿੰਨੇ ਮਰਜ਼ੀ ਬੁਲਾ ਲਓ ਤੂੰ ਪਹਿਲਾ ਮੁੱਖ ਮੰਤਰੀ ਹੋਣਾ ਕਿਤੇ ਇਤਿਹਾਸ ਵਿੱਚ ਜਿਹੜਾ ਪੱਗ ਬੰਨਦਾ ਪਿੱਛਲੇ ਪਾਲ ਹੀ ਹੈ ਨਹੀਂ ਐ ਦਾੜੀ ਦੇ ਪੂਰੇ ਖੱਤ ਕੱਢੇ ਆਜ ਤੱਕ ਦੇਖੋ ਬਾਦਲ ਸਾਹਿਬ ਦੀ ਸਰਕਾਰ ਸੀ ਕਾਲੀਦਲ ਸਰਕਾਰ ਸੀ ਤੁਸੀਂ ਦੇਖੋ ਹਰ ਮਹੀਨੇ ਤੁਹਾਡੇ ਕੋਲੇ ਆਉਂਦਾ ਸੀ ਕਿ ਨਹੀਂ ਇੱਥੇ ਡਿਪਟੀ ਸੀਐਮ ਆਉਣ ਦੇ ਨਾਤੇ ਅਸੀਂ ਬਾਦ ਵੱਡੇ ਬਾਦਲ ਸਵਾਉਂਦੇ ਸੀ ਮੈਂ ਆਉਂਦਾ ਸੀ ਸੰਗਤ ਦਰਸ਼ਨ ਕਰਦੇ ਸੀ ਤੁਸੀਂ 20 ਲੱਖ ਮੰਗਦੇ ਸੀ ਅਸੀਂ 50 ਲੱਖ ਦੇ ਕੇ ਜਾਂਦੇ ਸੀ ਹੁਣ ਤਾਂ ਕੋਈ ਮਿਲਿਆ ਹੀ ਨਹੀਂ ਆ ਪਿਛਲੇ 10 ਸਾਲ ਹੋ ਗਏ ਤੁਸੀਂ ਖਰਾਬ ਕਰਤੇ 10 ਸਾਲ ਜ਼ਿੰਦਗੀ ਦੇ ਖਰਾਬ ਕਰਲੇ ਤੁਸੀਂ ਨਹੀਂ ਤਾਂ ਮੈਂ ਤੁਹਾਨੂੰ ਕਿਹਾ ਸੀ ਮੈਂ ਇੱਥੇ ਮੈਡੀਕਲ ਕਾਲਜ ਬਣਾਉਂਗਾ ਪਰ ਤੁਸੀਂ ਸਰਕਾਰ ਲੈ ਆਂਦੀ ਨਹੀਂ ਮੈਂ ਇੱਥੇ ਬਹੁਤ ਤਰੱਕੀ ਕਰਾ ਦੇਣੀ ਸੀ ਅਸੀਂ ਤਾਂ ਹੁਣ ਲੱਗੇ ਆਂ ਬਾਰਡਰ ਫਾਜ਼ਿਲਕਾ ਦਾ ਖਲੋਣ ਵਾਸਤੇ ਵੀ ਸਾਡਾ ਇਹ ਪਾਕਿਸਤਾਨ ਖੁੱਲ ਜੇ ਇੱਥੇ ਟ੍ਰੇਡ ਵਪਾਰ ਵਧੇ ਅਤਾ ਖਲੂਗਾ ਜੇ ਤੁਸੀਂ ਆਪਣੇ ਇਲਾਕੇ ਦੀ ਸਰਕਾਰ ਲੈ ਕੇ ਆਉਂਗੇ ਆਪਣੇ ਜੋ ਨੇੜ ਦਾ ਤੁਸੀਂ ਬਾਦਲ ਪਰਿਵਾਰ ਨਾਲ ਹੋਰ ਕਿਤੇ ਹੋ ਸਕਦੀ ਹੈ ਜੇ ਕਾਲੀ ਦਿਲ ਦੀ ਸਰਕਾਰ ਹੈ ਬਾਦਲ ਪਰਵਾਰ ਮੁੱਖ ਮੰਤਰੀ ਬੰਦਾ ਹੈ ਇਹ ਤੋਂ ਵਧੀਆ ਤੁਹਾਡੇ ਵਾਸਤੇ ਕੀ ਹੋ ਸਕਦਾ ਹੈ ਤੁਸੀਂ ਸਾਰੇ ਜਾਣਦੇ ਹੋ ਮੈਨੂੰ ਜਿਹੜਾ ਜੀ ਕਰਦਾ ਪਿੰਡ ਆ ਕੇ ਜਿੱਥੇ ਆ ਕੇ ਬਾਹ ਫੜ ਕੇ ਟੈਲੀਫੋਨ ਕਰਾ ਲੈਂਦਾ ਹੈ ਭਗਵੰਤ ਮਾਨ ਨੂੰ ਤਾਂ ਇਹਨਾਂ ਦੇ ਵਰਕਰ ਪੁੱਛ ਲਓ ਕਿ ਕਿਤੇ ਮਿਲੇ ਆ ਮੁੱਖ ਮੰਤਰੀ ਨੂੰ ਕਿਤੇ ਇਹਨਾਂ ਦੇ ਐਮਐਲਏ ਨਹੀਂ ਮਿਲ ਸਕਦੇ ਆ ਐਮਐਲਏ ਨੇ ਇਕੱਲਾ ਇੱਕੋ ਇੱਕ ਕੰਮ ਕੀਤਾ ਸਾਰਿਆਂ ਦੇ ਵਿਆਹ ਕਰਾ ਲਏ ਸਰੇ ਮੁੱਖ ਮੰਤਰੀ ਨੇ ਮੈਂ ਮੁੱਖ ਮੰਤਰੀ ਕਹਿੰਦਾ ਮੈਂ ਕਿਉਂ ਪਿੱਛੇ ਰਹੀ ਮੈਂ ਦੋ ਕਰਾਂ ਮੈਂ ਕਿ ਸਾਰੇ ਆ ਜਿੰਨੇ ਆ ਕਰਾਈ ਜਾਂਦੇ ਜੇ ਤੁਸੀਂ ਪੰਜਾਬ ਬਚਾਉਣਾ ਹੈ ਜੇ ਤੁਸੀਂ ਇਹ ਬਾਰਡਰ ਬਚਾਉਣਾ ਹੈ ਇਕੱਠੇ ਹੋ ਜੋ ਇੱਕ ਝੰਡੇ ਥੱਲੇ ਅਕਾਲੀ ਦਲ ਤੁਹਾਡੀ ਮਾਂ ਪਾਰਟੀ ਹੈ ਗਰੀਬ ਕਿਸਾਨ ਮਜ਼ਦੂਰ ਦੀ ਪਾਰਟੀ ਹੈ ਅਕਾਲੀ ਦਲ ਦੀ ਸੋਚ ਹੈ ਪੰਜਾਬ ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਐ ਆ ਦਿੱਲੀ ਵਾਲਿਆਂ ਦਾ ਕੋਈ ਲਗਾ ਤੁਹਾਡੇ ਨਾਲ ਨਹੀਂ ਭਾਵੇਂ ਭਾਵੇਂ ਕਾਂਗਰਸ ਐ ਭਾਵੇਂ ਆ ਝਾੜੂ ਵਾਲੇ ਐ ਸਾਰੇ ਦਿੱਲੀ ਬੈਠੇ ਹੁਕਮਰਾਨ ਉਹ ਫੈਸਲਾ ਕਰਦੇ ਐ ਉਹ ਜਿਹੜਾ ਫੈਸਲਾ ਕਰਦੇ ਐ ਤੁਹਾਡੇ ਖਿਲਾਫ ਕਰਦੇ ਐ ਮੈਂ ਤੁਹਾਨੂੰ ਦੋ ਤਿੰਨ ਗੱਲਾਂ ਫੈਸਲਿਆਂ ਦੀ ਇਹਨਾਂ ਦੀ ਦੱਸਦਾ ਐ ਕੋਡੇ ਟੇਲਾਂ 'ਚ ਪਾਣੀ ਕਿਉਂ ਨਹੀਂ ਆਉਂਦਾ? ਆ ਬੱਡ ਰੇਰੀਏ ਤੇ ਪਾਣੀ ਕਿਉਂ ਘਟਾ ਹੈ? ਦੇਸ਼ ਦਾ ਕਾਨੂੰਨ ਹੈ ਕਿ ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਆ ਉਹ ਪਾਣੀ ਉਹਨਾਂ ਸੂਬਿਆਂ ਦਾ ਹੱਕਾ ਹੋਰ ਕਿਸੇ ਸੂਬੇ ਦਾ ਹੱਕ ਨਹੀਂ। ਪਰ ਪੰਜਾਬ ਨਾਲ ਧੋਖਾ ਕੀਤਾ ਕਾਂਗਰਸ ਨੇ। ਦੇਸ਼ ਆਜ਼ਾਦ ਹੋਣ ਦੇ ਬਾਅਦ ਕਾਂਗਰਸ ਆਪਣੇ ਆਪ ਨੂੰ ਰਾਜਸਥਾਨ ਤਖੜਾ ਕਰਨਾ ਚਾਹੁੰਦੀ ਸੀ। ਉਦੋਂ ਇੱਥੇ ਪੰਜਾਬ ਦਾ ਮੁੱਖ ਮੰਤਰੀ ਕਾਂਗਰਸੀ ਤੇ ਉੱਤੇ ਵੀ ਕਾਂਗਰਸ ਸੀ ਉਹਨਾਂ ਨੇ ਇੱਕ ਦਸਕਤ ਕਰਕੇ ਜਿੰਨਾ ਪਾਣੀ ਪੰਜਾਬ ਦਾ ਹੈ ਅੱਧਾ ਪਾਣੀ ਰਾਜਸਥਾਨ ਨੂੰ ਦੇਤਾ Rajasthan Canal ਦੇ ਨਾਲ ਅੱਧਾ ਪਾਣੀ ਉਹਦੇ ਬਾਅਦ ਫਿਰ ਤੋਂ ਹਰਿਆਣਾ ਦੇ ਇਲੈਕਸ਼ਨ ਜਿਤਨਾ ਚਾਹੁੰਦੀ ਸੀ ਕਾਂਗਰਸ ਦਾ ਮੁੱਖ ਮੰਤਰੀ ਸੀ ਇੱਥੇ ਤੁਸੀਂ ਦੇਖਿਓ ਐਸਓਐਲ ਕਨਾਲ ਕੱਢਣ ਲੱਗੇ ਅੱਧਾ ਬਾਕੀ ਬਚਿਆ ਪਾਣੀ ਉਹ ਹਰਿਆਣੇ ਨੂੰ ਦੇਣ ਲੱਗੇ ਸੀ ਆ ਤਾਂ ਕਾਲੀਦਲ ਡਟ ਗਿਆ ਵਿਚਾਲਿਆ ਜੇ ਉਹ ਚਲੇ ਜਾਂਦਾ ਤੁਹਾਡੇ ਕੋਲ ਕੁਝ ਨਹੀਂ ਰਹਿਣਾ ਸੀ ਆ ਤੇ ਇਲਾਕਾ ਜਮਾਂ ਰਾਸਤਾਨ ਬਣ ਜਾਣਾ ਸੀ ਤੇ ਹੁਣ ਕੀ ਕਰਤੂਤਾ ਹੋਰ ਦੇਖ ਲੋ ਤੁਸੀਂ ਅਖਬਾਰ ਪੜ੍ਹਦੇ ਹੋ ਅੱਜਕੱਲ ਕਿ ਨਹਿਰੀ ਪਟਵਾਰੀਆਂ ਨੂੰ ਮੁਤਲ ਕਰ ਦਿੱਤਾ ਮੈਂ ਉਹਨਾਂ ਮਟਵਾਰੀਆਂ ਨੂੰ ਬਹਾਦਰੀ ਦਾ ਉਹਨੂੰ ਵਜ਼ਾਈ ਦੇਣਾ ਚਾਹਣਾ ਹੈ ਕਿਉਂ ਮਤਲਬ ਕੀਤਾ ਕਿਉਂਕਿ ਭਗਵੰਤ ਮਾਨ ਨੇ ਉਹਨਾਂ ਨੂੰ ਕਿਹਾ ਸੁਪਰੀਮ ਕੋਰਟ ਤਰੀਕ ਲੱਗੀ ਹੈ ਹਰਿਆਣਾ ਦੇ ਪੰਜਾਬ ਦੀ ਐਸਓਐਲ ਦੀ ਤੇ ਭਗਵੰਤ ਮਾਨ ਨੇ ਆ ਨੈਰੀ ਪਟਵਾਰੀਆਂ ਨੂੰ ਬੁਲਾ ਕੇ ਕਿਹਾ ਕਿ ਤੁਸੀਂ ਸਰਟੀਫਿਕੇਟ ਦੇ ਦਿਓ ਕਿ ਟੇਲਾ ਉੱਤੇ ਪਾਣੀ ਪਹੁੰਚ ਗਿਆ ਸਾਡੇ ਕੋਲ ਵਾਧੂ ਪਾਣੀ ਹੈ ਕਿਉਂਕਿ ਉਹ ਸਰਟੀਫਿਕੇਟ ਉਹ ਸੁਪਰੀਮ ਕੋਰਟ ਜਲੋਣਾ ਚਾਹੁੰਦੇ ਐ ਤਾਂ ਸੁਪਰੀਮ ਕੋਰਟ ਤੋਂ ਆਰਡਰ ਕਰਾਉਣਾ ਚਾਹਨਾ ਹੈ ਕਿ ਹਰਿਆਣਾ ਨੂੰ ਪਾਣੀ ਦੇ ਦਿਓ ਇਹਨਾਂ ਕੋਲ ਵਾਧੂ ਹੈ ਆ ਜਿਹੜਾ ਪਟਵਾਰੀ ਹੈ 200 300 ਪਟਵਾਰੀਆਂ ਨੂੰ ਮੁੱਤਲ ਕਰ ਦਿੱਤਾ ਹੈ ਆ ਪਿਛਲੇ 15 20 ਦਿਨਾਂ ਦੀ ਗੱਲ ਹੈ ਉਹ ਬਹੁਤ ਧਰਨੇ ਦੇ ਹੀ ਜਾਂਦੇ ਆ ਉਹ ਕਹਿੰਦੇ ਅਸੀਂ ਆਪਣੀ ਜਾਨ ਦੇ ਦਾਂਗੇ ਨੌਕਰੀ ਦੇ ਦਾਂਗੇ ਪਰ ਪੰਜਾਬ ਦੇ ਪਿੰਡ ਛੁਰਾ ਨਹੀਂ ਮਰਾਂਗੇ ਜਿਹੜਾ ਭਗਵੰਤ ਮਾਰ ਮਾਰ ਲੱਗਿਆ ਹੈ ਐ ਜਿਹੜੀਆਂ ਪਾਰਟੀਆਂ ਨੂੰ ਕਿਵੇਂ ਵੋਟ પા ਸਕਦੇ ਤੁਸੀਂ ਆ ਜਿਹੜੀਆਂ ਪਾਰਟੀਆਂ ਲਿਆਉਣੇ ਆ ਨੁਕਸਾਨ ਆਪਣਾ ਕਰਦੇ ਆ 10 ਸਾਲ ਖਰਾਬ ਕਰ ਲੇ ਜ਼ਿੰਦਗੀ ਦੇ ਤੁਸੀਂ 10 ਸਾਲ 5 ਸਾਲ ਕੈਪਟਨ ਅਮਰਿੰਦਰ ਸਿੰਘ ਨੂੰ ਮੁੱਖ ਮੰਤਰੀ ਬਣਾਤਾ ਇੱਕ ਦਿਨ ਨਹੀਂ ਆਇਆ ਫਾਜ਼ਲ ਕਾ ਆਪ ਭਗਵੰਤ ਮਾਨ ਬਣਾਤਾ ਇੱਕ ਦਿਨ ਨਹੀਂ ਆਇਆ ਜਲਾਲਾਬਾਦ ਲੜਿਆ ਸੀ ਭਗਵੰਤ ਮਾਨ ਕਹਿੰਦਾ ਮੈਂ ਇੱਥੇ ਰਹਿ ਕੇ ਕਰੂੰਗਾ ਦਰਸ਼ਨੀ ਨਹੀਂ ਦਿੱਤੇ ਤੇ ਹੁਣ ਐ ਜੀ ਸਰਕਾਰ ਨੂੰ ਵਾਪਸ ਲੈ ਕੇ ਆਉਂਗੇ ਜੇ ਪੰਜਾਬ ਨੂੰ ਬਣਾਇਆ ਹੈ ਉਹ ਕਾਲੀ ਦਲ ਨੇ ਹੀ ਬਣਾਇਆ ਅੱਜ ਤੁਸੀਂ ਫਾਜ਼ਿਲਕਾ ਦਾ ਬਿਜਲੀ ਯਾਦ ਕਰੋ ਫਾਜ਼ਿਲਕਾ ਵਾਰਿਓ ਪਹਿਲੇ ਸੂਰੇ ਤੁਸੀਂ ਅਖਬਾਰ ਖਰੀਦੀ ਹੁੰਦੇ ਸੀ ਉਹਦੇ ਵਾਰ ਪੂਰਾ ਦਿਨ ਐਂ ਕਰਦੇ ਰਹਿੰਦੇ ਸੀ ਬਿਜਲੀ ਨਹੀਂ ਆਉਂਦੀ ਸੀ ਚੱਲਦੇ ਰਹਿੰਦੇ ਸੀ ਪੱਖਾ ਆਪ ਬਿਜਲੀ ਲਈ ਹੁਣ ਨਾਲ ਕਾਲੀ ਦਲ ਹੈ ਪੰਜਾਬ ਜਿੰਨੇ ਥਰਮਲ ਪਲਾਂਟ ਬਣੇ ਆ ਸਾਰੇ ਬਾਦਲ ਸਾਹਿਬ ਨੇ ਬਣਾਏ ਆ ਭਾਖੜਾ ਡੈਮ ਤੋਂ ਸਾਰੇ ਡੈਮ ਬਾਦਲ ਸਾਹਿਬ ਨੇ ਬਣਾਏ ਆ ਅੱਜ ਤੁਸੀਂ ਇੱਥੋਂ ਚੰਡੀਗੜ੍ਹ ਜਾਣੇ ਹੋ ਅੰਮ੍ਰਿਤਸਰ ਜਾਣੇ ਹੋ ਆ ਚੌੜੀਆਂ ਚੌੜੀਆਂ ਚਾ ਲੈਂਦੀਆਂ ਸਰਕਾ ਬਣਾਉਣ ਵਾਲਾ ਅਕਾਲੀ ਦਲ ਐ ਤਿਆਸ ਕਰਕੇ ਜੇ ਵਾਪਸ ਖੁਸ਼ੀਆਂ ਚਾਹਣੇ ਹੋ ਤੇ ਬੋਬੀ ਮਾਨ ਨੂੰ ਲਿਆਓ ਅਕਾਲੀ ਦਲ ਨੂੰ ਲਿਆਓ ਜੇ ਵਾਪਸ ਹੀ ਰੋਲਣਾ ਚਾਹਣੇ ਹੋ ਫਿਰ ਤੁਹਾਡੇ ਕੋਲੇ ਜੋ ਮਰਜੀ ਐ ਮੈਂ ਇਸ ਕਰਕੇ ਕਿਉਂ ਕਹਿ ਰਿਹਾ ਕਿਉਂਕਿ ਦੁਖੀ ਹੋ ਕੇ ਕਹਿ ਰਿਹਾ ਕਿ ਆਪਾਂ ਚੰਗੇ ਤੇ ਮਾੜੇ ਦੀ ਪਛਾਣ ਹੀ ਨਹੀਂ ਕਰਦੇ ਜੇ ਬੀਬੀ ਬੈਠੀਆਂ ਸਾਰੀਆਂ ਬੀਬੀਆਂ ਜੇ ਤੁਸੀਂ ਬੀਬੀਓ ਵਾਪਸ ਆਟਾ ਦਾਲ ਚਾਹਣਿਓ ਹਰ ਮਹੀਨੇ ਮਿਲੇ ਫਿਰ ਤੱਕੜੀ ਚੋਂ ਨਿਸ਼ਾਨ ਹੈ ਜੇ ਤੁਸੀਂ ਚਾਹਣਿਆ ਸ਼ਗਨ ਹਰ ਮਹੀਨੇ ਆਹ ਆਏ ਜਦੋਂ ਨਾਲ ਦੇ ਨਾਲ ਆਏ ਫਿਰ ਕਾਲੀ ਦਲ ਜੇ ਤੁਸੀਂ ਪੈਨਸ਼ਨਾਂ ਸਾਰਿਆਂ ਚਾਹਣਿਓ ਫਿਰ ਤੱਕੜੀ ਚੋਂ ਨਿਸ਼ਾਨ ਹੈ ਜੇ ਐਸੀ ਸਕਾਲਰਸ਼ਿਪ ਚਾਹਣਿਓ ਵਾਪਸ ਗਰੀਬਾਂ ਦੇ ਬੱਚਿਆਂ ਨੂੰ ਮੁਫਤ ਪੜ੍ਹਾਈ ਜਾਏ ਫਿਰ ਕਾਲੀ ਦਲ ਹੈ ਭਗਤ ਪੂਰਨ ਜੇ ਭਗਤ ਪੂਰਨ ਸਿੰਘ ਸਕੀਮ ਨਹੀਂ ਜੇ ਤੁਸੀਂ 5 5 10 10 ਲੱਖ ਦੇ ਇਲਾਜ ਕਿਸੇ ਮਰਜ਼ੀ ਹਸਪਤਲ 'ਚ ਕਰਾਉਣਾ ਹੈ ਫਿਰ ਕਾਲੀ ਦਲ ਤੁਹਾਡੇ ਕੋਲੇ ਬੁਲਾਉਣਾ ਪੈਣਾ ਹੈ ਜੇ ਤੁਸੀਂ ਵਪਾਰੀਆਂ ਨੂੰ ਇਨਸਪੈਕਟਰ ਰਾਜ ਤੋਂ ਬਚਣਾ ਹੈ ਤੇ ਫਿਰ ਕਾਲੀ ਦਲ ਹੈ ਜੇ ਕਿਸਾਨੀ ਨੇ ਬਚਣਾ ਹੈ ਤੇ ਫਿਰ ਕਾਲੀ ਦਲ ਹੈ ਜੇ ਆਪਾਂ ਨਹੀਂ ਬਚਣਾ ਫਿਰ ਤੁਹਾਡੇ ਕੋਲੇ ਤਿੰਨ ਹੈ ਜੇ ਸਹੀ ਮene ਤੇ ਸੁਸਾਇਡ ਹੀ ਕਰਨੀ ਐ ਜੇ ਪੰਜਾਬ ਨੂੰ ਡਬਾਉਣਾ ਹੀ ਐ ਫਿਰ ਆਪਣੇ ਕੋਲੇ ਕੋਈ ਚਾਰਾ ਨਹੀਂ ਐ ਮੈਂ ਤੁਹਾਨੂੰ ਇੰਨਾ ਦੱਸਦਾ ਸਰਕਾਰ ਲਿਆ ਦਿਓ ਮੈਂ ਤੁਹਾਡਾ ਧਨਵਾਦੀ ਆ ਤੁਸੀਂ ਮੈਨੂੰ ਪਾਰਲੀਮੈਂਟ ਮੈਂਬਰ ਬਣਾਇਆ ਮੈਨੂੰ ਪੂਰੀ ਯਕੀਨ ਸੀ ਕਿ ਪਿਛਲੀ ਸਰਕਾਰ ਤੁਸੀਂ ਬਣਾ ਦੇਣੀ ਸੀ ਮੇਰੀ ਯਕੀਨ ਸੀ ਜੇ ਬਣ ਜਾਂਦੀ ਤੁਸੀਂ ਪਹਾੜ ਜ਼ਿਲ੍ਹਾ ਪਛਾਣ ਨਹੀਂ ਸਕਣਾ ਸੀ ਹਰ ਪਿੰਡ ਹਰ ਸ਼ਹਿਰ ਜਲਾਲਾਬਾਦ ਵਾਂਗੂ ਬਣਾ ਦੇਣਾ ਸੀ मैं थोड़े ना वादा हूं भी करता है बॉबी मान जी बौदु बौदु देखो मेरे भराव वागू है मैं इन्होंने ना ही नहीं सकता किसी चीज ना इन्होंने भरा नोनी जी है देखो जोरा सिंह मान मेरे पिता दे ਜਿਗਰੀ ਦੋਸਤ ਵੀ ਲਾ ਲੋ ਸਾਥੀ ਵੀ ਲਾ ਲੋ ਦਲੇਰ ਬੰਦੇ ਸੀ ਦੇਖੋ ਐਮਪੀ ਰਹੇ ਕਿਸੇ ਨੂੰ ਆਂਚ ਨਹੀਂ ਆਉਣ ਦਿੱਤੀ ਤੇ ਸਾਰੀਆਂ ਖੂਬੀਆਂ ਆਪਣੇ ਪਿਤਾ ਦੀ ਬੋਬੀ ਦੀਆਂ ਐ ਇਸ ਕਰਕੇ ਮੈਂ ਅਖੀਰ ਵਿੱਚ ਸਾਰਿਆਂ ਨੂੰ ਕਹਿਣਾ ਜੇ ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾਣਾ ਹੈ ਪੰਜਾਬ ਵਿੱਚ ਭਾਈਚਾਰਕ ਸਾਂਝ ਰੱਖਣੀ ਹੈ ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿਣ ਪਰਿਵਾਰ ਮੰਗੂ ਰਹਿਣ ਤੇ ਫਿਰ ਕਾਲੀ ਦਲ ਹੈ ਕਿਉਂਕਿ ਕਾਲੀ ਦਲ ਦੀ ਸੋਚ ਭਾਈਚਾਰਕ ਸਾਂਝ ਰੱਖਣਾ ਪੰਜਾਬ ਵਿੱਚ ਤਰੱਕੀ ਲਿਆਉਣਾ ਪੰਜਾਬ ਵਿੱਚ ਗੁੰਡਾਗਰਦੀ ਗੈਂਗਸਟਰ ਖਤਮ ਕਰਨਾ ਤੇ ਨਸ਼ੇ ਵੇਚਣ ਵਾਲਿਆਂ ਨੂੰ ਅਸੀਂ ਸਾਰਿਆਂ ਨੂੰ ਅੰਦਰ ਦੇ ਕੇ ਉਮਰ ਕੈਦੀਆਂ ਸਜ਼ਾ ਦੇ ਕੇ ਉਹਨਾਂ ਦੇ ਘਰ ਕੁਰਕੀ ਕਰਕੇ ਉਹਨਾਂ ਦੇ ਘਰ ਢਾ ਕੇ ਅਸੀਂ ਵਾਪਸ ਜਨਤਾ ਦੀ ਪ੍ਰੋਪਰਟੀ ਬਣਾ ਕੇ ਉਹਨਾਂ ਨੂੰ ਪੰਜਾਬ ਤੋਂ ਕੱਢਾਂਗੇ ਤੇ ਮੈਂ ਜਿਆਦਾ ਸਮਾਂ ਨ ਲੈਂਦਾ ਤੁਹਾਡਾ ਧੰਨਵਾਦ ਕਰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ